ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਚਾਰ ਤੇ ਕੱਲ ਪੰਜ ਮਈ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਆ ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜੇ-ਕਿਹੜੇ ਇਲਾਕਿਆਂ ਵਿੱਚ ਮੀਂਹ, ਹਨੇਰੀ, ਝੱਖੜ ਤੇ ਕਿਤੇ ਕਿਤੇ ਗੜੇਮਾਰੀ ਹੋਣ ਦੀ ਸੰਭਾਵਨਾ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਕਰੀਬ ਸੱਤ ਵੱਜ ਕੇ ਤੇ ਪੰਜ ਮਿੰਟ ਦੀਆਂ ਸਵੇਰ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਅੱਜ ਚਾਰ ਮਈ ਦੋ ਹਜ਼ਾਰ ਪੱਚੀ ਦੀਆਂ। ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਾਫੀ ਖੇਤਰਾਂ ਵਿੱਚ ਆ ਬੱਦਲਵਾਈ ਦਾ ਦੌਰ ਜਾਰੀ। ਦਿੱਲੀ ਹੋ ਗਿਆ, ਪੱਛਮੀ ਯੂਪੀ ਦੇ ਖੇਤਰਾਂ ਵਿੱਚ ਕਿਤੇ ਕਿਤੇ ਹਲਕੀ, ਕਿਤੇ ਕਿਤੇ ਸੰਘਣੀ ਆ ਬੱਦਲਵਾਈ ਬਣੀ ਹੋਈ। ਤੇ ਰਾਤ ਦੇ ਘੰਟਿਆਂ ਵਿੱਚ ਰਾਜਸਥਾਨ ਕੱਲ੍ਹ ਦੁਪਹਿਰ ਤੋਂ ਬਾਅਦ ਸ਼ਾਮ ਦੇ ਕਰੀਬ ਤੇ ਉਸ ਰਾਤ ਦੇ ਘੰਟੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਮੀਂਹ ਦਰਜ ਕੀਤਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਭਾਰੀ ਮੀਂਹ ਦੀ ਝੱਟ ਵੇਖਣ ਮਿਲੀ, ਕਿਤੇ ਕਿਤੇ ਗੜੇਮਾਰੀ ਜਿਹੜੀ ਦਰਜ ਕੀਤੀ ਗਈ। ਤਾਂ ਪੰਜਾਬ ਦੇ ਜਿਹੜੇ ਰਾਜਸਥਾਨ ਦੇ ਨਾਲ ਲੱਗਦੇ ਖੇਤਰਾਂ ਵਿੱਚ ਵੀ ਕਿਆ ਜਿਹੜੀ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਗਏ ਰਾਤ ਦੇ ਘੰਟਿਆਂ ਵਿੱਚ। ਤਾਂ ਹਰਿਆਣਾ ਦੇ ਵੀ ਖੇਤਰਾਂ ਵਿੱਚ, ਦਿੱਲੀ ਦੇ ਖੇਤਰਾਂ ਵਿੱਚ ਵੀ ਕਾਫੀ ਜਿਹੜਾ ਮੀਂਹ ਦਰਜ ਕੀਤਾ ਕੱਲ੍ਹ ਸ਼ਾਮ ਦੇ ਕਰੀਬ, ਉਸ ਰਾਤ ਦੇ ਘੰਟਿਆਂ ਵਿੱਚ। ਤਾਂ ਬਾਕੀ ਪੰਜਾਬ ਦੇ ਗੱਲ ਕਰੀਏ ਤਾਂ ਪੰਜਾਬ ਵਿੱਚ ਚੰਡੀਗੜ੍ਹ ਦੇ ਖੇਤਰਾਂ ਦੇ ਆਸ-ਪਾਸ ਜਿਹੜੀ ਬੱਦਲਵਾਈ ਬਣੀ ਹੋਈ ਤੇ ਇੱਥੇ ਜਿਹੜੇ ਮੀਂਹ ਦੇ ਛਰਾਟੇ ਕਿਤੇ ਕਿਤੇ ਜਿਹੜੇ ਦਰਜ ਕੀਤੇ ਗਏ ਨੇ। ਤੇ ਹੁਣ ਵੀ ਅਗਲੇ ਆਉਣ ਵਾਲੇ ਘੰਟਿਆਂ ਵਿੱਚ ਪੰਜਾਬ ਦੇ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ, ਯਾਨੀ ਕਿ ਅੱਜ ਜਿਹੜਾ ਚਾਰ ਮਈ ਇਸ ਦਾ ਜਿਹੜਾ ਖਾਸ ਰਹੇ, ਕੱਲ੍ਹ ਪੰਜ ਮਈ ਵੀ, ਇਹ ਦੋ ਦਿਨ ਮੇਨ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਲਈ ਅੱਜ ਜਿਹੜਾ ਟਾਰਗੇਟ ਹੋਵੇਗਾ, ਠੀਕ ਹੈ, ਅੱਜ ਜਿਹੜਾ ਮੇਨ ਰਹਿ ਸਕਦਾ, ਬਾਕੀ ਕੱਲ੍ਹ ਵੀ ਜਿਹੜਾ ਮੇਨ ਰਹੇਗਾ। ਯਾਨੀ ਕਿ ਦੋ ਕੁ ਦਿਨਾਂ ਵਿੱਚ ਇੱਕ ਦਿਨ ਹੋ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਉਸ ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਬਣ ਸਕਦੇ, ਕਿਤੇ ਕਿਤੇ ਹਲਕੇ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੇਗੀ। ਤੇ ਜਿਹੜਾ ਹਨੇਰ ਝੱਖੜ ਵੀ ਚੱਲੇਗਾ, ਠੀਕ ਹੈ, ਜਿਵੇਂ ਤੂਫਾਨੀ ਹਵਾਵਾਂ ਚੱਲਦੀਆਂ ਚਾਲੀ ਤੋਂ ਪੰਜਾਹ, ਸੱਠ, ਸੱਤਰ, ਕਿਤੇ ਕਿਤੇ ਅੱਸੀ, ਨੱਬੇ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ 'ਤੇ ਚੱਲਣ ਦੀ ਸੰਭਾਵਨਾ। ਹਵਾਵਾਂ ਜਿਹੜੀਆਂ ਹੋਣਗੀਆਂ ਪੂਰਬ ਦਿਸ਼ਾ ਤੋਂ ਵਗਦੇ ਰਹਿਣਗੀਆਂ, ਯਾਨੀ ਕਿ ਪੂਰਾ ਚੱਲੇਗਾ, ਠੀਕ ਹੈ। ਤਾਂ ਇਸ ਵਿੱਚ ਆਪਾਂ ਗੱਲ ਕਰੀਏ ਡਬਲਯੂ ਡੀ ਜਿਹੜਾ ਪਹੁੰਚਿਆ ਥੋੜ੍ਹਾ ਜਿਹਾ ਅੱਗੇ, ਡਬਲਯੂ ਡੀ ਪਹੁੰਚਿਆ ਜਿਹੜਾ ਖਿਸਕ ਗਿਆ, ਯਾਨੀ ਕਿ ਪਹਾੜਾਂ ਤੋਂ ਅੱਗੇ ਥੋੜ੍ਹਾ ਜਿਹਾ ਹੋ ਗਿਆ। ਤੇ ਇਸ ਕਰਕੇ ਅੱਜ ਠੀਕ ਹੈ ਮੇਨ ਰਹਿ ਸਕਦਾ ਚਾਰ ਮਈ ਦੋ ਹਜ਼ਾਰ ਪੱਚੀ, ਤੇ ਕੱਲ੍ਹ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿਣ ਜਾਂ ਹੋ ਸਕਦਾ ਅੱਜ ਥੋੜ੍ਹੇ ਬਹੁਤੇ ਠੀਕ ਠੀਕ ਖੇਤਰ ਹੋਣਗੇ, ਕੱਲ੍ਹ ਜ਼ਿਆਦਾ ਠੀਕ। ਇੱਕ ਦਿਨ ਇਸ ਦਾ ਮੇਨ ਰਹਿ ਸਕਦਾ ਜਾਂ ਚਾਰ ਜਾਂ ਪੰਜ ਮਈ, ਠੀਕ ਹੈ, ਦੋ ਕੁ ਦਿਨਾਂ ਵਿੱਚ ਇੱਕ ਦਿਨ ਕਾਫੀ ਖੇਤਰ ਹੋਣਗੇ ਪੰਜਾਬ ਦੇ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਬਣਨਗੇ। ਤੇ ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀ, ਯਾਨੀ ਕਿ ਕੁਝ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਇੱਕ ਦਿਨ ਹੋ ਸਕਦਾ ਕਾਫੀ ਖੇਤਰ ਇਸ ਪ੍ਰਭਾਵਿਤ ਹੋ ਸਕਦੇ ਨੇ, ਤੇ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਹੌਲੀ ਹੌਲੀ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਜਾਣੀ ਕਿ ਰਾਜਸਥਾਨ ਦੇ ਖੇਤਰ ਹੋ ਗਏ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਜਿਹੜੇ ਖੇਤਰ ਹੋ ਗਏ, ਫਾਜ਼ਿਲਕਾ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਹੋ ਗਏ, ਚੰਡੀਗੜ੍ਹ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ, ਦੱਖਣ ਪੱਛਮੀ ਜਿਹੜਾ ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕੁਝ ਖੇਤਰ, ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਦੀ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ। ਪੰਜਾਬ ਦੇ ਕੁਝ ਖੇਤਰਾਂ ਦੀ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ। ਤਾਂ ਆਉਣ ਵਾਲੇ ਘੰਟਿਆਂ ਵਿੱਚ ਹੋ ਸਕਦਾ ਜਾਂ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਤੋਂ ਰਾਤ ਦੇ ਘੰਟਿਆਂ ਵਿੱਚ ਤਾਂ ਪੰਜਾਬ ਦੇ ਵਿੱਚ ਜਿਹੜਾ, ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰ, ਚੰਡੀਗੜ੍ਹ ਦੇ ਖੇਤਰ, ਇੱਥੇ ਜਿਹੜਾ ਸਿਸਟਮ ਲੱਗਣ ਦਾ ਆਸਾਰ ਨੇ, ਯਾਨੀ ਕਿ ਅੱਜ ਮੇਨ ਰਹਿ ਸਕਦਾ ਜਾਂ ਕੱਲ੍ਹ ਮੇਨ ਰਹਿ ਸਕਦਾ, ਦੋ ਕੁ ਦਿਨ ਮੇਨ ਰਹਿਣਗੇ ਚਾਰ ਤੇ ਪੰਜ ਮਈ ਨੂੰ। ਇਹਨਾਂ ਵਿੱਚ ਇੱਕ ਦਿਨ ਹੋ ਸਕਦਾ ਕਈ ਖੇਤਰਾਂ ਮੀਂਹ ਦੇ ਆਸਾਰ ਬਣਨਗੇ, ਠੀਕ ਹੈ। ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲੇ, ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਤੇ ਗੜੇਮਾਰੀ ਵੀ ਕਿਤੇ ਕਿਤੇ ਜਿਹੜੀ ਦਰਜ ਕੀਤੀ ਜਾਵੇ ਕੱਲ੍ਹ ਰਾਤ ਦੇ ਕਰੀਬ, ਠੀਕ ਹੈ, ਜਿਹੜੀ ਬੀਤੀ ਰਾਤ ਤੇ ਰਾਜਸਥਾਨ ਦੇ ਕਈ ਖੇਤਰਾਂ ਜਿਹੜੀ ਗੜੇਮਾਰੀ ਦਰਜ ਕੀਤੀ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੀ ਏ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਰਹੇ ਅੱਜ ਚਾਰ ਮਈ ਦੀਆਂ ਸੈਟਲਾਈਟ ਤਸਵੀਰਾਂ ਨੇ, ਪੱਛਮੀ ਹੋ ਗਏ, ਸਰਹੱਦੀ ਇਲਾਕੇ ਹੋ ਗਏ, ਉਸ ਤੋਂ ਮੱਧ ਕੇਂਦਰ ਹੋ ਗਿਆ, ਪੰਜਾਬ ਦੇ ਕਾਫੀ ਖੇਤਰ, ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਯਾਨੀ ਕਿ ਅੱਜ ਮੇਨ ਰਹਿ ਸਕਦਾ ਜਾਂ ਕੱਲ੍ਹ ਮੇਨ ਰਹਿ ਸਕਦਾ, ਯਾਨੀ ਕਿ ਦੋ ਦਿਨ ਮੇਨ ਰਹਿਣਗੇ। ਪਹਿਲਾਂ ਤੁਹਾਨੂੰ ਵਿਖਾਈਆਂ ਸੈਟਲਾਈਟ ਤਸਵੀਰਾਂ ਨੇ ਜਿਹੜੀਆਂ ਹੈਗੀਆਂ ਨੇ ਚਾਰ ਮਈ ਦੋ ਹਜ਼ਾਰ ਪੱਚੀ ਦੇ, ਯਾਨੀ ਕਿ ਅੱਜ ਦੀਆਂ ਸੈਟਲਾਈਟ ਤਸਵੀਰਾਂ ਨੇ। ਉਸ ਤੋਂ ਬਾਅਦ ਪੰਜ ਮਈ ਦੀ ਗੱਲ ਕਰੀਏ ਕੱਲ੍ਹ ਦੀਆਂ, ਤੇ ਕੱਲ੍ਹ ਵੇਖ ਸਕਦੇ ਹੋ ਪੰਜਾਬ ਦੇ ਵਿੱਚ, ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ, ਯਾਨੀ ਕਿ ਇਹ ਦੋ ਦਿਨ ਮੇਨ ਰਹਿਣਗੇ। ਮੇਨ ਦਿਨ ਅੱਜ ਰਹਿ ਸਕਦਾ ਜਾਂ ਕੱਲ੍ਹ ਰਹਿ ਸਕਦਾ, ਇਹ ਪਰਮਾਤਮਾ ਤੇ ਵਾਹਿਗੁਰੂ ਤੇ, ਠੀਕ ਹੈ। ਅੱਜ ਜਿਹੜੇ ਕਾਫੀ ਖੇਤਰ ਇਸ ਵਿੱਚ ਪ੍ਰਭਾਵਿਤ ਹੋਣ ਦੀ ਸੰਭਾਵਨਾ, ਕੱਲ੍ਹ ਥੋੜ੍ਹੇ ਘੱਟ ਸਕਦੇ ਨੇ, ਯਾਨੀ ਕਿ ਇਹ ਦੋ ਕੁ ਦਿਨ ਚਾਰ ਤੇ ਪੰਜ ਮਈ ਨੂੰ ਜਾਂ ਅੱਜ ਸਿਸਟਮ ਜ਼ਿਆਦਾ ਲੱਗੇਗਾ ਜਾਂ ਕੱਲ੍ਹ ਲੱਗੇਗਾ, ਦੋ ਕੁ ਦਿਨਾਂ ਵਿੱਚ ਜਾਰੀ ਸੰਭਾਵਨਾ ਰਹੇਗੀ। ਬੇਸਿਕਲੀ ਅੱਜ ਆਪਾਂ ਕਹਿ ਸਕਦੇ ਚਾਰ ਮਈ ਨੂੰ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣ ਸਕਦੇ ਨੇ, ਠੀਕ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤਾਂ ਹਨੇਰ ਝੱਖੜ ਵੀ ਚੱਲ ਚੱਲਣ ਦੀ ਸੰਭਾਵਨਾ ਤੇ ਗੜੇਮਾਰੀ ਵੀ ਜਿਹੜੀ ਹੋਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਮੀਂਹ ਹੋਵੇਗਾ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਪੰਜਾਬ ਦੇ ਕਾਫੀ ਖੇਤਰ ਹੋ ਗਏ, ਉਸ ਵਾਰ ਜ਼ਿਲ੍ਹੇ ਵਾਰ ਆਪਾਂ ਅਪਡੇਟ ਨਹੀਂ ਦੇ ਸਕਦੇ ਕਿਉਂਕਿ ਕਿਸੇ ਵੀ ਇਲਾਕੇ ਵਿੱਚ ਹਲਚਲਾਂ ਹੋ ਸਕਦੀਆਂ ਨੇ, ਕਿਉਂਕਿ ਕਾਫੀ ਖੇਤਰਾਂ ਵਿੱਚ ਸਿਸਟਮ ਲੱਗਣ ਦੇ ਆਸਾਰ ਨੇ। ਤਾਂ ਵੇਖ ਸਕਦੇ ਹੋ ਜਿਹੜੀ ਸੈਟਲਾਈਟ ਤਸਵੀਰਾਂ ਵਿੱਚ ਕਾਫੀ ਜਿਹੜਾ ਵਿਖਾਈ ਦੇ ਰਿਹਾ ਸਿਸਟਮ। ਤੇ ਪੰਜ ਮਈ ਹੋ ਗਿਆ, ਉਸ ਤੋਂ ਬਾਅਦ ਛੇ ਮਈ ਨੂੰ ਵੀ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਛੇ ਮਈ ਨੂੰ ਰਾਜਸਥਾਨ ਹੋ ਗਿਆ, ਹਰਿਆਣਾ ਦੇ ਕਾਫੀ ਖੇਤਰ, ਪੰਜਾਬ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਹੋਣ ਦੇ ਆਸਾਰ ਨੇ। ਪੱਛਮੀ ਯੂਪੀ ਹੋ ਗਿਆ ਤੇ ਹਰਿਆਣਾ, ਰਾਜਸਥਾਨ ਦੇ ਜ਼ਿਆਦਾਤਰ ਖੇਤਰ ਛੇ ਮਈ ਨੂੰ ਹੀ ਪ੍ਰਭਾਵਿਤ ਹੋ ਸਕਦੇ ਨੇ ਤੇ ਪੰਜਾਬ ਦੇ ਕੁਝ ਖੇਤਰਾਂ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਚਾਰ ਤੇ ਪੰਜ ਮਈ ਦੋ ਦਿਨ ਮੇਨ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ ਲਈ। ਤਾਂ ਛੇ ਮਈ ਨੂੰ ਜਿਹੜਾ ਹਰਿਆਣਾ, ਰਾਜਸਥਾਨ ਦੇ ਕਈ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਰਹਿਣਗੇ ਆਸਾਰ ਮੀਂਹ ਦੇ। ਤਾਂ ਬਾਕੀ ਪੰਜਾਬ ਦੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਤਾਂ ਫਿਲਹਾਲ ਇਹ ਅਪਡੇਟ ਸੀ, ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।